ਹਾਂ ਮਨਪ੍ਰੀਤ।
ਹਾਂਜੀ।
ਹਾਂ, ਕਿਵੇਂ ਹੈ? ਰਾਜਵੀਰ ਬੋਲਦਾ ਸੀ।
ਠੀਕ। ਹਾਂ ਰਾਜਵੀਰ, ਮੈਨੂੰ ਪਤਾ ਹੈ, ਤੁਹਾਡਾ ਨੰਬਰ ਸੇਵ ਹੈ। ਕਿਵੇਂ ਹੋ ਤੁਸੀਂ?
ਠੀਕ ਹੈ, ਕਿੱਥੇ ਕਾਲਜ ਗਈ ਵੀ ਅੱਜ ਤੂੰ?
ਹਾਂ, ਕਾਲਜ 'ਚ।
ਚੱਲ ਮੈਂ ਵੀ ਇੱਥੇ ਬਾਜ਼ਾਰ ਆਇਆ ਸੀਗਾ ਤੇ ਤੂੰ ਮੈਨੂੰ ਦੱਸ ਦਿੰਦੀ, ਤੈਨੂੰ ਛੱਡ ਆਉਂਦਾ ਤੈਨੂੰ।
ਨਹੀਂ, ਸਹੇਲੀਆਂ ਨਾਲ ਆ ਗਈ ਸੀ ਮੈਂ, ਐਸੀ ਕੋਈ ਗੱਲ ਨਹੀਂ।
ਲੈ, ਸਹੇਲੀਆਂ ਨਾਲ ਆ ਗਈ।
ਹੂੰ।
ਤੂੰ ਦੱਸ ਦੇਈਦਾ ਹੁੰਦਾ ਬੰਦਾ, ਕੋਈ ਐਂ ਤਾਂ ਨਹੀਂ ਕਿੰਨਾ ਮਾਹੌਲ ਕਿੰਨਾ ਖਰਾਬ ਹੈ ਬਾਹਰ। ਹੂੰ।
ਫਿਰ ਕੀ ਹੈ, ਕੋਈ ਮਾਹੌਲ ਦੀ ਕੋਈ ਪ੍ਰੋਬਲਮ ਨਹੀਂ।
ਹੋਰ ਕਿਵੇਂ ਚੱਲੀ ਜਾਂਦੀ ਪੜ੍ਹਾਈ ਪੜੂਈ ਤੇਰੀ?
ਠੀਕ ਚੱਲਦੀ ਆ।
ਹੂੰ, ਅੱਛਾ ਜੀ।
ਹੂੰ।
ਚਲੋ ਵਧੀਆ। ਮੰਮੀ ਕਿਵੇਂ ਤੇਰੀ?
ਠੀਕ ਆ ਮੰਮੀ।
ਬਸ ਕੁਛ ਨਹੀਂ, ਬਾਪੂ ਨੇ ਦੂਜਾ ਵਿਆਹ ਕਰਵਾ ਲਿਆ, ਮੈਨੂੰ ਤਾਂ ਫਿਰ ਬਾਹਰ ਹੀ ਜਾਣਾ ਪਿਆ। ਤੇਰੀ ਮਾਂ ਨਾਲ ਤਾਂ ਸਾਡੀ ਬਣੀ
ਹੂੰ।
ਤੇਰੀ ਮਾਂ ਨਾਲ ਤਾਂ ਸਾਡੀ ਬਣੀ ਨਹੀਂ।
ਅੱਛਾ, ਤੁਸੀਂ ਨਹੀਂ ਬਣਾ ਕੇ ਰੱਖੀ ਮੰਮੀ ਨਾਲ ਤਾਂ।
ਬਸ ਬਣਾ ਕੇ ਕੀ ਰੱਖੀ ਹੈ ਬਸ, ਬਾਪੂ ਨੂੰ ਤਾਂ ਆਪ ਨੂੰ ਸਵਾਦ ਚਾਹੀਦੇ ਸੀ, ਸਵਾਦ ਸਵਾਦ 'ਚ ਦੂਜਾ ਵਿਆਹ ਕਰਾ ਲਿਆ। ਹੋਰ ਇੱਥੇ
ਹਾਂ, ਸਵਾਦ ਸਵਾਦ ਨਾ ਬਾਪੂ ਨੂੰ ਹੀ ਚਾਹੀਦੇ ਸੀ, ਮੰਮੀ ਨੂੰ ਤਾਂ ਨਹੀਂ ਚਾਹੀਦੇ ਸੀ।
ਲੈ, ਮੰਮੀ ਨੂੰ ਕਿਵੇਂ ਚਾਹੀਦੇ ਹੋਣਗੇ ਸਵਾਦ?
ਹਾਂ, ਤਾਂ ਮੰਮੀ ਤਾਂ ਰਾਜੀ ਨਹੀਂ ਸੀਗੀ।
ਮੰਮੀ ਰਾਜੀ ਕੀ ਨਹੀਂ ਸੀ, ਮੰਮੀ ਦਾ ਫਿਰ ਜਦੋਂ ਮਾਂ ਮੇਰੇ ਵਾਲੀ ਮਾਂ ਮੁੱਕ ਗਈ ਜਦੋਂ, ਤੇ ਉਸ ਤੋਂ ਬਾਅਦ ਫਿਰ ਪਰਿਵਾਰ ਵਾਲੇ ਕਹਿਣ ਲੱਗੇ ਵੀ ਜੋ ਮੁੰਡਾ ਛੋਟਾ ਹੈ, ਮੁੰਡਾ ਛੋਟਾ ਹੈ, ਚਲੋ ਮਾਂ ਕੋਈ ਹੋਵੇ ਹੈ ਨਾ।
ਹੂੰ।
ਤੇ ਵਿਆਹ ਤੇਰੇ ਵਾਲੀ ਮਾਂ ਨੂੰ ਵਿਆਹ ਲਿਆਂਦਾ।
ਹੋਰ ਸਹੀ ਕਹਿੰਦੇ।
ਮੈਂ ਛੋਟਾ ਹੀ ਸੀ ਉਦੋਂ, ਦੋ ਢਾਈ ਸਾਲਾਂ ਦਾ। ਆ ਕੇ ਮਾਂ ਵਾਲਾ ਸੁੱਖ ਦੇਊਗੀ, ਪਰ ਕਿੱਥੇ ਦੇਣਾ ਸੀ।
ਹੂੰ।
ਮਤਰੇਈ ਤਾਂ ਮਤਰੇਈ ਹੁੰਦੀ ਹੈ, ਮਾਵਾਂ ਮਾਵਾਂ ਹੀ ਹੁੰਦੀਆਂ, ਲੱਖ ਹੋਵਣ ਚਾਚੀਆਂ ਤਾਈਆਂ ਤੇ ਮਾਵਾਂ ਤੇ ਮਾਵਾਂ ਹੀ ਹੁੰਦੀਆਂ। ਗਲਤ ਗੱਲ ਹੈ।
ਅੱਛਾ ਜੀ, ਤੁਹਾਨੂੰ ਲੱਗਦਾ ਐਵੇਂ।
ਲੱਗਦਾ ਕੀ ਹੈ ਹੁਣ, ਤੇਰੀ ਤਾਂ ਅਸਲ ਮਾਂ ਹੈ, ਪਿਓ ਮਾਂ ਪਿਓ ਦੋਨੇ ਹੈ ਤੇਰੇ ਕੋਲੇ, ਤੇ ਮੈਂ ਇੱਥੇ ਫਿਰਦਾ ਹੋਸਟਲਾਂ 'ਚ ਧੱਕੇ ਖਾਂਦਾ।
ਤੁਸੀਂ ਕਿਉਂ ਗਏ ਬਾਹਰ? ਨਾ ਜਾਂਦੇ, ਤੁਹਾਨੂੰ ਵੀ ਉਨਾ ਹੀ ਪਿਆਰ ਮਿਲਦਾ।
ਮਿਲਦਾ ਪਿਆਰ ਉਹਨਾਂ ਹੀ।
ਹੋਰ।
ਬੈਠੇ ਤੰਗ ਹੋਈ ਜਾਂਦੇ ਇੱਥੇ, ਨਾ ਕੋਈ ਗੱਲ ਹੈ ਨਾ ਬਾਤ ਹੈ, ਨਾ ਕੋਈ ਬੇਲੀ ਹੈ ਨਾ।
ਤੇ ਘਰੇ ਆ ਜਾਓ, ਘਰੇ ਆ ਜਾਓ।
ਘਰੇ ਨਾ ਮੈਂ ਤੈਨੂੰ ਦੱਸਾਂ ਵੀ ਤੇਰੇ ਮਾਂ ਨਾਲ ਨਹੀਂ ਬਣਦੀ।
ਅੱਛਾ, ਮੇਰੀ ਮਾਂ ਨਾਲ ਨਹੀਂ ਜੱਚਦੀ, ਤੁਹਾਡੇ ਪਿਓ ਨਾਲ ਮੇਰੀ ਕਿਵੇਂ ਜੱਚਦੀ ਹੈ?
ਹਾਂ, ਤੇ ਤੁਹਾਡਾ ਪਿਓ ਕਿਵੇਂ ਹੋਇਆ? ਲੈ ਤੇਰੀ ਮਾਂ ਨਾਲ ਬਾਪੂ ਨੇ ਕਰਿਆ ਤਾਂ ਫੇਰ ਹੀ ਤੂੰ ਇੱਥੇ ਜੰਮੀ ਫਿਰ। ਐਂ ਤੁਹਾਡਾ ਪਿਓ ਕਿਵੇਂ ਹੋ ਗਿਆ ਵੀ ਦੱਸ? ਤੂੰ ਕਿਹੜਾ ਨਾਲ ਮਗਰ
ਤੇ ਪਿਓ ਤਾਂ ਤੇਰਾ ਵੀ ਆ।
ਦੱਸ, ਤੂੰ ਦਾਜ ਚ ਆਈ ਆ ਮਗਰੋਂ ਦੱਸ ਮਾਂ ਦੇ ਤੇਰੀ ਦੇ ਨਾਲ। ਹੂੰ।
ਮੈਂ ਦਾਜ ਤਾਂ ਨਹੀਂ ਆਏਗੀ। ਨਹੀਂ, ਮੇਰੀ ਗੱਲ ਸੁਣੋ, ਪਿਓ ਤਾਂ ਤੁਹਾਡਾ ਵੀ ਆ।
ਪਿਓ ਤਾਂ ਮੇਰਾ ਹੈਗਾ,
ਹੂੰ।
ਪਿਓ ਨੇ ਤਾਂ ਇਸ ਸਿਆਪੇ ਚੋਂ ਕੱਢ ਕੇ ਬਾਹਰ ਭੇਜਿਆ ਮੈਨੂੰ।
ਅੱਛਾ।
ਹਾਂ, ਪਿਓ ਨੇ ਤਾਂ ਇਸੇ ਸਿਆਪੇ 'ਚ ਮੈਨੂੰ ਬਾਹਰ ਕੱਢਿਆ। ਹੂੰ।
ਹੂੰ।
ਉਹ ਕਰੀਏ ਕੀ ਹੁਣ?
ਹੋਰ ਕੀ ਕਰੇਗਾ? ਸਹੇਲੀਆਂ ਸੁਹੇਲੀਆਂ ਬੋਲੀ ਜਾਂਦੀਆਂ ਕੋਲੇ ਤੇਰੀਆਂ? ਹੂੰ।
ਬੋਲੀ ਜਾਂਦੀਆਂ ਬਾਹਰ ਇੱਧਰ ਫਿਰਦੀਆਂ ਪਾਰਕ ਦੇ ਵਿੱਚ।
ਅੱਛਾ, ਕੀ ਕਹਿੰਦੀਆਂ ਇਹ?
ਮੈਨੂੰ ਤਾਂ ਕੁਛ ਨਹੀਂ ਕਹਿੰਦੀਆਂ, ਆਪਸ ਵਿੱਚ ਗੱਲਾਂ ਕਰਦੀਆਂ।
ਅੱਛਾ, ਤੈਨੂੰ ਕਿਤੇ ਐਂ ਨਾ ਕਹਿੰਦੀਆਂ ਹੋਣ ਵੀ ਬੁਆਏਫਰੈਂਡ ਨਾਲ ਗੱਲ ਕਰੀ ਜਾਂਦੀ ਆ।
ਨਹੀਂ ਕਹਿੰਦੀਆਂ ਬॉयਫ੍ਰੈਂਡ।
ਹੋਰ ਫਿਰ ਕੀ ਕਹਿੰਦੀਆਂ?
ਉਹਨਾਂ ਨੂੰ ਪਤਾ ਮੇਰੇ ਬॉयਫ੍ਰੈਂਡ ਹੈ ਹੀ ਨਹੀਂ ਗਾ ਕੋਈ।
ਅੱਛਾ, ਬੁਆਏਫਰੈਂਡ ਹੈ ਨਹੀਂ ਤੇਰਾ। ਇਹ ਤਾਂ ਹੋ ਹੀ ਨਹੀਂ ਸਕਦਾ ਇਹ।
ਹਾਂ ਗਾ।
ਨਾ ਦੱਸ ਮੈਨੂੰ। ਤੂੰ ਆਏਂ ਆ ਵੀ ਮੈਂ ਦੱਸਤਾ ਵੀ ਫਲਾਨਾ ਮੇਰਾ ਬੁਆਏਫਰੈਂਡ ਹੈ ਤੇ ਮੈਂ ਜਾ ਕੇ ਕਿਤੇ ਉਹਦੇ ਕਟਾਪਾ ਚੜ੍ਹ ਦਿਆਂ ਉਹਦੇ।
ਨਹੀਂ, ਹੈ ਹੀ ਨਹੀਂ ਗਾ ਮੇਰਾ ਬॉयਫ੍ਰੈਂਡ, ਮੈਂ ਬਣਾਇਆ ਹੀ ਨਹੀਂ ਗਾ।
ਇਹ ਬਣਵਾਈ ਦਾ ਥੋੜ੍ਹੀ ਹੁੰਦਾ ਇਹ ਕੰਮ, ਇਹ ਆਪੇ ਬਣਦਾ ਹੁੰਦਾ ਇਹ।
ਹਾਂ।
ਘਰੋਂ ਤੈਨੂੰ ਬੁਆਏਫਰੈਂਡ ਬਣਾਉਣ ਵਾਸਤੇ ਥੋੜ੍ਹੀ ਭੇਜਦੇ ਆ। ਤੇਰੀ ਮਾਂ ਜਾਂ ਬਾਪੂ ਤੈਨੂੰ ਐਂ ਕਰਕੇ ਭੇਜਦੇ ਆ ਕਿ ਜਾ ਪੁੱਤ ਕੋਲੇ ਜਾ, ਉੱਥੇ ਜਾ ਕੇ ਤੂੰ ਬੁਆਏਫਰੈਂਡ ਬਣਾ ਲਈ। ਹੂੰ।
ਤੇ ਬਣਦੇ ਫੇਰ ਹੀ ਬਣ, ਹਾਂ ਭਰੀ ਦੀ ਫੇਰ ਹੀ ਬਣਦੇ ਆ।
ਮੇਰੀ ਗੱਲ ਸੁਣ ਲਾ, ਐਂ ਨਹੀਂ ਬਣਦਾ ਹੁੰਦਾ। ਇਹ ਆਪੇ ਬਣਦਾ ਹੁੰਦਾ, ਇਹ ਨਜ਼ਰਾਂ ਦਾ ਖੇਡ ਹੁੰਦਾ ਇਹ।
ਮੈਂ ਤਾਂ ਨਜ਼ਰਾਂ ਨੁਜ਼ਰਾਂ ਨਾਲ ਨਹੀਂ ਖੇਡਦੀ, ਮੈਂ ਤਾਂ ਕਿਤਾਬਾਂ 'ਚ ਧਿਆਨ ਰੱਖਦੀ ਹਾਂ, ਠੀਕ ਆ।
ਰੱਖਦੀਆਂ ਕਿਤਾਬਾਂ 'ਚ ਧਿਆਨ ਤੂੰ। ਐਡਾ ਫੋਨ ਤੈਨੂੰ ਆਈਫੋਨ ਦਵਾ ਰੱਖਿਆ ਤੈਨੂੰ ਬੁੜੇ ਨੇ।
ਫੇਰ?
ਹਾਂ ਤੇ ਫੇਰ ਸਾਨੂੰ ਤਾਂ ਦਵਾਇਆ ਨਹੀਂ ਕਦੇ।
ਮੈਨੂੰ ਪੜ੍ਹਨ ਖਾਤਰ ਦਵਾਇਆ।
ਕਿਉਂ 5-7 ਹਜ਼ਾਰ ਵਾਲੇ ਫੋਨ, 10,000 ਵਾਲੇ ਫੋਨ ਨਾਲ ਪੜ੍ਹੀ ਤਾਂ ਨਹੀਂ, ਅਸੀਂ ਪੜ੍ਹੀ ਜਾਂਦੇ ਨਾ। ਦਵਾਇਆ ਤੈਨੂੰ ਪੜ੍ਹਨ ਖਾਤਰ।
ਉਹਦੇ 'ਚ ਐਪ, ਜਿਹੜੇ ਐਪ ਮੈਂ ਡਾਊਨਲੋਡ ਕਰਨੇ ਆ ਨਾ, ਸਾਨੂੰ ਕਰਨ ਦਿੰਦੇ ਆ, ਉਹ ਨਹੀਂ ਉਹਦੇ 'ਚ ਹੁੰਦੇ।
ਹੁੰਦੇ ਨਹੀਂ ਡਾਊਨਲੋਡ। ਗੱਲ ਤਾਂ ਸੁਣ ਮੇਰੀ ਵੀ, ਤੂੰ ਸਾਰਾ ਦਿਨ ਉੱਤੇ ਇੰਸਟਾਗ੍ਰਾਮ ਤੇ ਕਿੰਨੇ ਫੋਲੋਵਰ ਬਣਾਈ ਫਿਰਦੀ, ਸਾਰਾ ਦਿਨ ਰੀਲਾਂ ਪਾਉਂਦੀ ਜਾ ਜਾ ਕੇ, ਕਿਹੋ ਜਿਹੇ ਕੱਪੜੇ ਪਾ ਪਾ ਕੇ।
ਕਿਹੋ ਜਿਹੇ ਕੱਪੜੇ ਪਾ ਕੇ ਬਣਾਈਆਂ, ਉਹ ਤਾਂ ਸਹੇਲੀਆਂ ਹੈ ਮੇਰੀਆਂ।
ਸਹੇਲੀਆਂ ਨਾ ਤੂੰ ਹੀ ਐ ਤੇ ਆਹ ਮੁੰਡੇ ਕਾਲਜ ਵਾਲੇ ਨਾ ਸਾਰੇ ਮੈਨੂੰ ਐਂ ਕਹਿੰਦੇ ਆ ਵੀ ਤੇਰੀ ਭੈਣ।
ਅੱਛਾ।
ਮੈਂ ਫਿਰ ਕਹਿੰਦਾ ਮੇਰੀ ਭੈਣ ਹੈ ਨਹੀਂ, ਮਾਂ ਸਾਡੀ ਅੱਡ ਅੱਡ ਹੈ, ਪਿਓ ਵੀ ਬੁੜਾ ਹੀ ਇੱਕ ਹੈ ਸਾਡਾ।
ਅੱਛਾ।
ਹੂੰ। ਤੇ ਰੀਲਾਂ ਪਾ ਪਾ ਕੇ ਤੂੰ ਸਾਰਿਆਂ ਦਾ ਕੰਮ ਖਰਾਬ ਕਰੀ ਜਾਂਦੀ ਹੈ। ਹੂੰ।
ਕਿਹਦਾ ਕੰਮ ਖਰਾਬ ਕਰਿਆ ਮੈਂ? ਕਿਸੇ ਦਾ ਨਹੀਂ ਕਰਿਆ ਮੈਂ।
ਪਹਿਲਾਂ ਤਾਂ ਕੀਤਾ ਮੇਰਾ।
ਤੁਹਾਡਾ ਕਿਵੇਂ ਹੋ ਗਿਆ?
ਜੀ ਕਰਨ ਲੱਗ ਗਿਆ ਮੇਰਾ ਤਾਂ। ਹੂੰ।
ਅੱਛਾ, ਜੀ ਕਰਨ ਲੱਗਿਆ, ਫਿਰ ਮੈਂ ਕੀ ਕਰਾਂ? ਕੋਈ ਸਹੇਲੀ ਬਣਾ ਲਓ ਤੁਸੀਂ।
ਤੇਰੀਆਂ ਇੰਨੀਆਂ ਸਹੇਲੀਆਂ ਕਰਾ ਦੇ ਸੈਟਿੰਗ ਕਿਸੇ ਨਾਲ।
ਮੇਰੀਆਂ ਸਹੇਲੀਆਂ ਕਰਦੀਆਂ ਨਹੀਂ, ਉਹਨਾਂ ਦੀ ਹੈਗੀ ਆ।
ਕੀ ਹੈਗੀ ਫਿਰ?
ਸੈਟਿੰਗ ਹੈਗੀ ਆ ਉਹਨਾਂ ਦੀ ਤਾਂ।
ਫਿਰ ਹੁਣ ਫੜੀ ਆਏ ਆ, ਹੁਣ ਫੜੀ ਆਏ ਆ ਵਿੱਚ। ਜੇ ਸਹੇਲੀਆਂ ਦੀ ਹੈਗੀ ਫਿਰ ਸੈਟਿੰਗ ਤੇਰੀ ਵੀ ਹੈਗੀ।
ਮੇਰੀ ਹੈ ਨੀ ਗੀ ਤਾਂ ਮੈਂ ਕਹਿ ਤਾ ਨਾ ਮੇਰੀ ਹੈ ਨੀ ਗੀ।
ਹਾਂ, ਹੈ ਨਹੀਂ ਤੇਰੀ ਸੈਟਿੰਗ। ਮੈਨੂੰ ਨਾ ਦੱਸ, ਨਹੀਂ ਦੱਸਣਾ ਤਾਂ ਤੇਰੀ ਮਰਜ਼ੀ ਹੈ। ਹੂੰ। ਹੁਣ ਦੇਖ ਲਾ।
ਹੈਗੀ ਨੀ ਮੇਰੀ, ਦੱਸਾਂ ਕੀ?
ਹਾਂ, ਹੈ ਨਹੀਂ ਤੇਰੀ। ਪਤਾ ਕੋਈ ਨਹੀਂ, ਮੈਂ ਕਿਸੇ ਨੂੰ ਪਿੱਛਾ ਕਰੂੰਗਾ, ਜੇ ਹੋਈ ਨਾ ਸੈਟਿੰਗ ਤੇਰੀ ਤੇ ਫਿਰ ਮੈਂ ਕਰੂੰ ਤੇਰੇ ਨਾਲ ਗੱਲ।
ਕੋਈ ਨੀ, ਕਰ ਲਓ ਜੀ, ਲਵਾ ਲਓ ਜੀ ਪਤਾ, ਠੀਕ ਆ।
ਕੀ ਲਵਾ ਹੂੰ?
ਪਤਾ ਲਵਾ ਲਓ ਜੀ ਫਿਰ ਤੁਸੀਂ।
ਉਹ ਤਾਂ ਲਵਾ ਲੂੰਗਾ, ਲਵਾ ਲੂੰਗਾ। ਇੱਥੇ ਮੈਂ ਰਹਿੰਦਾ ਸ਼ਹਿਰ 'ਚ, ਤੇਰੇ ਨਾਲ ਹੀ ਮੈਂ ਰਹਿੰਦਾ, ਹੋਰ ਇੱਥੇ ਕਿਹੜਾ ਮੈਂ ਪਾਸੇ ਥੋੜ੍ਹੀ ਰਹਿੰਦਾ। ਹੂੰ।
ਅੱਛਾ।
ਹਾਂ, ਦੱਸ।
ਹੂੰ। ਲਵਾ ਲਓ ਜੀ ਪਤਾ ਫਿਰ।
ਨਹੀਂ, ਪਤਾ ਉਹ ਨਹੀਂ, ਕੋਈ ਨੀ ਕਰਾਊਂਗਾ ਮੈਂ, ਜਿਵੇਂ ਹੋਊਗਾ ਫਿਰ। ਉਹਨੂੰ ਮੇਰੇ ਹਿਸਾਬ ਨਾਲ ਕਰਾਊਂਗਾ ਪਤਾ ਫਿਰ ਮੈਂ।
ਹਾਂ। ਕੋਈ ਨੀ ਕਰ।
ਜਾਂ ਤਾਂ ਐਂ ਹੈ ਨਾ,
ਹੂੰ।
ਮੇਰੀ ਕੋਈ ਸਹੇਲੀ ਸਹੂਲੀ ਨਾਲ ਕਿਸੇ ਨਾਲ ਸੈਟਿੰਗ ਸੂਟਿੰਗ ਕਰਾ ਦੇ।
ਅੱਛਾ ਜੀ, ਬਲੈਕਮੇਲ ਕਰਦੇ ਹੋ ਤੁਸੀਂ, ਹੈਂ?
ਦੇਖ, ਮੇਰੀ ਗੱਲ ਸੁਣ, ਜੇ ਤੇਰੀ ਸੈਟਿੰਗ ਬਾਰੇ ਮੈਨੂੰ ਲੱਗ ਗਿਆ ਨਾ ਪਤਾ,
ਹੂੰ। ਹੂੰ।
ਤੇ ਮੈਂ ਨਾ ਫਿਰ ਵੇਖ ਲਾ, ਮੈਂ ਸਾਰਿਆਂ ਨੂੰ ਇੱਥੇ ਪਾ ਦੂੰਗਾ ਖਲਾਰਾ।
ਤੁਸੀਂ ਖਲਾਰਾ ਕਿਉਂ ਪਾ ਦੋਗੇ?
ਕੋਈ ਤੇਰੀ ਸੈਟਿੰਗ ਹੈ ਨਹੀਂ ਉਸ ਮੁੰਡੇ ਨਾਲ ਜਿਹੜੇ ਨਾਲ ਜਗਦੀਪ ਹੈ, ਜਿਹੜਾ ਉੱਧਰੋਂ ਆਉਂਦਾ ਹੈਗਾ ਪਾਤੜਾਂ ਤੋਂ?
ਹੈ ਨੀ ਜੀ।
ਲੈ ਕਮਾਲ ਹੈ, ਤੇਰੇ ਪਿੱਛੇ ਪਿੱਛੇ ਕਿਉਂ ਗੇੜੇ ਮਾਰਦਾ ਵੀ ਦੱਸ? ਤੈਨੂੰ ਇੰਸਟਾ ਤੇ ਹਰੇਕ ਤੇਰੀ ਪੋਸਟ ਲਾਈਕ ਕਰਦਾ।
ਐਵੇਂ ਕਰਦਾ, ਉਹ ਪਾਗਲ ਹੈ।
ਹੈਗਾ ਪਾਗਲ ਆ। ਹੂੰ।
ਐਵੇਂ ਕਰ ਲੈਂਦਾ, ਉਹ ਪਾਗਲ ਹੈ।
ਹੈਗਾ ਪਾਗਲ ਹੈ ਤੇ ਫਿਰ ਤੈਨੂੰ ਕਹੀਦਾ ਨਹੀਂ ਤੈਨੂੰ। ਮੈਂ ਕੁਛ ਨਹੀਂ ਕਹਿੰਦਾ ਜੇ ਤੇਰੀ ਕੋਈ ਸੈਟਿੰਗ ਸ਼ੂਟਿੰਗ ਹੈਗੀ, ਮੈਂ ਕੁਛ ਨਹੀਂ ਕਹਿੰਦਾ, ਮੈਂ ਜਾਂਦਾ ਮਰੀ ਜਾਂਦਾ ਜਾਵਾਂ ਤੇ ਮੇਰੀ ਕਿਸੇ ਤੇਰੀ ਸਹੇਲੀ ਸਹੂਲੀ ਨਾਲ ਸੈਟਿੰਗ ਕਰਾ ਦੇ।
ਕਿਆ? ਤੇ ਸੈਟਿੰਗ ਸਹੇਲੀਆਂ ਦੀ ਚੱਲੀ ਜਾਂਦੀ ਆ।
ਤੇ ਚੱਲੀ ਜਾਂਦੀ ਦੇ ਵਿੱਚ ਮੈਂ ਮਾੜਾ ਜਿਹਾ ਵਿੱਚ ਆਪਦਾ ਗੰਗਾ ਨਹਾ ਲਿਆ ਕਰੂੰਗਾ। ਮੈਨੂੰ ਮੇਰੇ ਇੱਥੇ ਕੀ ਕਿਹੜਾ ਕੋਈ ਖੁਰਕ ਹੋਈ ਹੈ? ਹੂੰ। ਕਰਾ ਦੇ ਕਿਸੇ ਪਾਸੇ ਕੋਈ ਪੁੰਨ ਖਟਾ ਦੇ ਕਿਸੇ ਦਾ। ਮੈਂ ਕਿਹਾ ਮੋਟੀ ਜਿਹੀ ਸਹੇਲੀ ਨਾਲ ਕਰਾ ਦੀ ਕਿਸੇ ਨਾਲ।
ਕੋਈ ਨੀ, ਪੁੱਛ ਲਾਂਗੇ।
ਕੋਈ ਗਦੈਲੇ ਵਰਗੀ ਜਿਹੀ ਹੋਵੇ ਮੋਟੀ ਜਿਹੀ।
ਹਾਂ, ਪੁੱਛ ਲਾਂਗੇ ਫਿਰ।
ਹੂੰ। ਕਦੋਂ ਤੱਕ ਦੱਸੇਂਗੀ ਮੈਨੂੰ ਫਿਰ ਦੱਸ?
ਦੱਸ ਦੂੰਗੀ ਮੈਂ ਤੁਹਾਨੂੰ।
ਚੰਗਾ ਫਿਰ ਮੈਂ ਇੰਤਜ਼ਾਰ ਕਰਦਾ ਤੇਰਾ।
ਠੀਕ ਆ, ਕੱਲ੍ਹ ਨੂੰ ਦੱਸ ਦੂੰਗੀ।
ਚੱਲ ਆਉਣਾ, ਘਰੇ ਹੀ ਆਉਣਾ ਮੈਂ।
ਠੀਕ ਆ।
ਚੰਗਾ।